ਪੰਜਾਬ ਦੇ ਵਿੱਚ ਵਿਕ ਰਿਹਾ ਹੁਣ ਚਿੱਟਾ ਹੀ ਚਿੱਟਾ। ਪੁਲਿਸ ਦੇ ਹੱਥ ਖਾਲੀ ਹੁੰਦੇ ਨੇ ਤੇ ਨੌਜਵਾਨ ਫੜ-ਫੜ ਅਪਰਾਧੀਆਂ ਨੂੰ ਕਰ ਰਹੇ ਨੇ ਪੁਲਿਸ ਦੇ ਹਵਾਲੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI. ਗੱਲ ਕਰੀਏ ਪੰਜਾਬ ਦੇ ਵਿੱਚ ਲਗਾਤਾਰ ਚਿੱਟੇ ਦੀ ਵਿਕਰੀ ਤੇ ਵਾਧਾ ਹੋ ਰਿਹਾ ਹੈ ਅਤੇ ਹੁਣ ਲੋਕਾਂ ਵੱਲੋਂ ਵੀ ਚਿੱਟਾ ਤਸਕਰਾਂ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਜਾ ਰਿਹਾ ਹੈ। ਇਸੀ ਤਹਿਤ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਖਰੜ ਦੇ ਪਿੰਡ ਵਡਾਲਾ ਦੀ ਦੱਸੀ ਜਾ ਰਹੀ ਹੈ। ਇਸ ਵੀਡੀਓ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਮੁੰਡਿਆਂ ਅਤੇ ਇੱਕ ਕੁੜੀ ਨੂੰ, ਜਿਨ੍ਹਾਂ ਦੀ ਉਮਰ ਪੱਚੀ ਸਾਲ ਦੇ ਕਰੀਬ ਜਾਪਦੀ ਹੈ, ਉਹਨਾਂ ਨੂੰ ਫੜਿਆ ਗਿਆ ਅਤੇ ਉਹਨਾਂ ਦੇ ਕੋਲੋਂ ਚਿੱਟਾ ਅਤੇ ਤੱਕੜੀ ਵੀ ਬਰਾਮਦ ਕੀਤੀ ਗਈ ਹੈ ਅਤੇ ਪੁਲਿਸ ਨੂੰ ਸੱਦ ਕੇ ਪੁਲਿਸ ਦੇ ਹਵਾਲੇ ਵੀ ਇਹਨਾਂ ਕਰ ਦਿੱਤਾ ਗਿਆ ਹੈ। ਦਿਖਾਉਂਦੇ ਹਾਂ ਤੁਹਾਨੂੰ ਉਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਇਹ ਹਜੇ ਤੱਕ ਕੋਈ ਜਾਣਕਾਰੀ ਨਹੀਂ ਹੈ ਕਿ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ। ਫਿਲਹਾਲ ਤੁਸੀਂ ਇਹ ਵੀਡੀਓ ਜ਼ਰੂਰ ਦੇਖੋ, ਜਿਸ ਦੇ ਵਿੱਚ ਨੌਜਵਾਨ ਅਤੇ ਇੱਕ ਕੁੜੀ ਨੂੰ ਪੁਲਿਸ ਵੱਲੋਂ ਥਾਣੇ ਲਿਜਾਇਆ ਜਾ ਰਿਹਾ, ਜਿਨ੍ਹਾਂ ਦੇ ਕੋਲੋਂ ਚਿੱਟਾ ਮਿਲਿਆ ਹੈ।
ਆ ਸਮਾਨ ਹੈ।
ਉਹਨਾਂ ਦੀ ਸ਼ਕਲਾਂ ਵੀ ਦਿਖਾਓ।
ਇਹ ਆ ਕੰਡਾ। ਅੱਜ ਵਡਾਲਾ ਹੈ।
ਆ
ਇਹ ਦੋ ਦੋ ਮੁੰਡੇ, ਇੱਕ ਕੁੜੀ, ਇਹ ਕਲੋਨੀ ਮੈਂ ਰਹਿ ਰਹੇ ਤੇ ਜਿਹੜੇ ਪੰਜਾਬ ਆਪਣੇ ਪਿੰਡਾਂ ਦੇ ਬੱਚਿਆਂ ਨੂੰ ਖਰਾਬ ਕਰ ਰਹੇ ਆ। ਇਹਨਾਂ ਕੋਲ ਤੇ ਇੱਕ ਕੰਡਾ ਤੇ ਆ ਸਮਾਨ ਹੈ, ਇੱਕ ਕੁਛ ਸਮਾਨ ਇਹਨਾਂ ਰਸਤੇ ਮੈਂ ਘੇਰਿਆ।
ਇੱਕ ਆ ਚਾਬੀ ਉਹਦੇ ਘਰ ਦੀ ਉਹ ਹੈ।
ਅਸੀਂ ਪ੍ਰਸ਼ਾਸਨ ਤੇ ਇਹ ਵੀ ਮਦਦ ਚਾਹੁੰਦੇ ਵੀ ਇਹਨਾਂ ਦੀ ਘਰਾਂ ਦੀ ਤਲਾਸ਼ੀ ਲਈ ਜਾਵੇ।
ਇੱਕ ਆ ਉਹਦੇ ਮੋਟਰ ਦੀ ਚਾਬੀ ਏ।
ਇਹ ਮੈਨੂੰ ਪੁਲਿਸ ਥਾਣੇ ਪਹੁੰਚਾ ਤੂੰ ਉੱਥੇ ਦੋਨੇ
ਇਹ ਆ ਲੈਟਰ ਦਾ ਉਹਦੇ ਪਾ।
ਆ ਵੀ ਦੋ।
ਆ ਲੈਟਰ ਆ, ਪੰਨਾ ਏ,
ਇੱਕ ਆ ਪੰਨੇ
ਹਾਂ, ਕੋਈ ਨਾ ਦੇ ਦੋ।
ਠੀਕ ਹੈ ਜੀ। ਆ ਕੰਡਾ ਏ ਇਹਨਾਂ ਪੇ, ਆ ਸਮਾਨ ਹੈ, ਸਮਾਨ ਵੀ ਖੋਲ ਕੇ ਦਿਖਾ ਦਿੰਦੇ ਤੁਹਾਨੂੰ ਮੈਂ ਦੇ।
ਉਹ ਨਹੀਂ, ਕੋਈ ਲੋੜ ਨਹੀਂ ਖੋਲੇ।
ਨਹੀਂ ਨਹੀਂ,
ਉਹ
ਨਹੀਂ, ਦਿਖਾ ਦੋ, ਦਿਖਾ
ਉਜਾਗਰ ਹੋਣਾ
ਖਾਲੀ ਬਣਾਉਣ
ਦਿਖਾ ਦੋ, ਸਾਰਿਆਂ ਨੂੰ ਪਤਾ ਲੱਗੇ ਜੀ।
ਚਾਹੀਦਾ ਏ, ਪਤਾ ਲੱਗਾ, ਉਜਾਗਰ ਹੋਣਾ ਚਾਹੀਦਾ ਜੋ ਇਹ ਕਿਆ ਕੰਮ ਕਰਦੇ ਆ।
ਪਤਾ ਲੱਗੇ ਵੀ ਹੈ ਤੀ ਕੋਈ ਗੱਲ।
ਇੱਕ ਕਿੱਲੇ ਜਾਣਾ ਮੈਂ ਤਾਂ ਕਿੰਨਾ
ਨਹੀਂ ਨਹੀਂ, ਕੁਛ ਨਹੀਂ ਖਿੱਲਰਦਾ ਜੀ, ਖਿੱਲਰਦਾ ਇਹਨਾਂ ਜੇਗਾ ਨਹੀਂ ਖਿੱਲਰਿਆ ਜ਼ਿਆਦਾ।
ਨਾ ਨਾ, ਕੋਈ ਆ ਦੇਖੋ ਜੀ ਵਿੱਚ
ਬੰਦ ਨਹੀਂ ਥਾ ਬਸ।
ਉਹਨਾਂ ਦੀ ਸ਼ਕਲਾਂ ਵੀ ਦਿਖਾ ਦੋ ਮੜੀ ਆ, ਪਤਾ ਲੱਗ ਜਵੇ ਉਹਨਾਂ ਤੇ। ਦੇਖੀ ਵੀਰ, ਪਤਾ ਲੱਗੂਗਾ ਸਾਰਿਆਂ ਨੂੰ ਵੀ ਇਹ ਵੇਚਦੇ ਆ ਪਿੰਡ 'ਚ। ਇੱਧਰ ਕਰ ਬਾਈ ਮੂੰਹ ਓਏ। ਆ ਤਿੰਨ ਬੰਦੇ ਆ ਵੀਰ। ਆ ਕਰੇ ਮੁੰਡਾ ਮੜਾ ਮੂੰਹ ਕਰੇ ਇੱਧਰ ਤੁਸੀਂ ਵੀ।
ਇਹਨਾਂ ਦੇ ਸਟਾਫ ਦਾ ਮੈਂਬਰ ਭੇਜੋ,
ਆ ਧਿਆਨ ਰੱਖਿਓ ਪਿੰਡ ਵਡਾਲੇ ਮਾ ਵੀਰ।
ਬੁਲਾ ਲੈ, ਬੁਲਾ ਬੁਲਾ ਰਿਹਾ ਮੈਂ, ਬੁਲਾ ਰਿਹਾ।
ਪੁੱਛੋ ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ। ਇਹ ਬੱਚਿਆਂ ਬੱਚਿਆਂ ਦਾ ਬਹਾਨਾ ਲਾਉਂਦੇ ਆ।